ਆਪ ਤਾਂ ਗਲਿਆ ਹੀ, ਆਪਦਾ ਸਰੀਰ ਵੀ ਖਰਾਬ ਕਰ ਲਿਆ, ਆਪਦਾ ਜੀਵਨ ਵੀ ਖਰਾਬ ਕਰ ਲਿਆ, ਆਪਣੀ ਮਾਂ ਨੂੰ ਵੀ ਇਸ ਦੁਨੀਆ ਤੋਂ ਤੋਰਤਾ। ਉਹ ਵੀ ਇਹਦੇ ਹੌਕੇ ਨਾਲ, ਇਹਦੀ ਟੈਨਸ਼ਨ ਨਾਲ, ਇਹਦੇ ਫਿਕਰ ਨਾਲ ਇਸ ਦੁਨੀਆ ਤੋਂ ਤੁਰ ਗਈ ਵਿਚਾਰੀ। ਅੱਜ ਇਸ ਬਾਪ ਨੇ, ਜਿਹਦੀਆਂ ਬਹੁਤ ਸਾਰੀਆਂ ਸਦਰਾਂ ਸੀ, ਬਹੁਤ ਸਾਰੇ ਸੁਪਨੇ ਸੀ ਵੀ ਮੇਰਾ ਗੁਰਸੇਵਕ ਵੱਡਾ ਹੋ ਗਿਆ, ਕੰਮ ਕਰੂਗਾ, ਜੌਬ ਤੇ ਲੱਗੂਗਾ, ਵਿਆਹ ਕਰੂੰਗਾ। ਮਾਂ ਦੇ ਸੁਪਨੇ ਸੀ ਵੀ ਮੈਂ ਪਾਣੀ ਵਾਰਨੇ ਕਰੂੰਗੀ, ਮੈਂ ਪੁੱਤ ਵਿਆਹੂੰਗੀ ਆਪਦਾ। ਪਰ ਉਹ ਸਾਰੇ ਸੁਪਨੇ ਤੇ ਸਾਰੀਆਂ ਸਦਰਾਂ ਮਿੱਟੀ ਹੋ ਗਈਆਂ ਉਸ ਦਿਨ ਜਿੱਦਣ ਮਾਂ ਪਿਓ ਨੂੰ ਪਤਾ ਲੱਗਿਆ ਵੀ ਸਾਡਾ ਪੁੱਤ ਟੀਕੇ ਲਾਉਂਦਾ। ਲੱਤ ਗਲ ਗਈ ਬਿਲਕੁਲ ਹੀ, ਤੇ ਪਿਓ ਵਿਚਾਰਾ ਲੋਕਾਂ ਦੇ ਦਿਹਾੜੀਆਂ ਲਾਉਂਦਾ ਲਾਉਂਦਾ ਬੇਵੱਸ ਹੋ ਕੇ ਫੇਰ ਆਪਣੇ ਪੁੱਤ ਨੂੰ ਘਰੇ ਪਏ ਨੂੰ ਮੰਜੇ ਤੇ ਰੋਟੀ ਦੇਈ ਜਾਂਦਾ। ਗੁਰਸੇਵਕ ਸਿੰਘ, ਹੁਣ ਇਹਨਾਂ ਚੀਜ਼ਾਂ ਦਾ ਪਛਤਾਵਾ ਨਹੀਂ ਹੁੰਦਾ?
ਬਹੁਤ ਜ਼ਿਆਦਾ।
ਅੱਜ ਤੇਰੀ ਹਾਲਤ ਕੀ ਆ? ਲੱਤ ਵੱਢਣ ਵਾਲੀ ਹੋਈ ਪਈ ਆ, ਬਿਮਾਰੀਆਂ ਕਿੰਨੀਆਂ ਲੱਗ ਗਈਆਂ ਪਤਾ? ਕਾਲਾ ਪੀਲੀਆ ਵੀ ਹੋ ਗਿਆ, ਏਡਜ਼ ਵੀ ਹੋ ਗਈ, ਬਚਿਆ ਕੀ ਰਹਿ ਗਿਆ ਪਿੱਛੇ ਫਿਰ? ਆ ਉਮਰਾਂ ਸੀ ਜਿਹੜੀਆਂ ਖੇਡਣ ਦੀਆਂ ਸੀ, ਸਿੱਖਣ ਦੀਆਂ ਸੀ, ਪੜ੍ਹਨ ਦੀਆਂ ਸੀ, ਤਰੱਕੀਆਂ ਕਰਨ ਦੀਆਂ ਸੀ, ਤੇ ਅੱਜ ਇਹ ਮੰਜੇ ਤੇ ਪਿਆ ਮੌਤ ਦਾ ਇੰਤਜ਼ਾਰ ਕਰ ਰਿਹਾ। ਉਸ ਪੁੱਤ ਨੂੰ ਜਿਹਨੂੰ ਗੱਡੀ ਤੇ ਫੁੱਲਾਂ ਵਾਲੀ ਤੇ ਵਿਆਹੁਣ ਜਾਣਾ ਸੀ, ਉਸ ਪੁੱਤ ਨੂੰ ਆ ਛੋਟੇ ਹਾਥੀ ਦੇ ਵਿੱਚ ਮੰਜੇ ਤੇ ਪਾ ਕੇ ਗਲਿਆ ਹੋਇਆ ਸਰੀਰ, ਮੱਖੀਆਂ ਨਾਲ ਭਰਿਆ ਹੋਇਆ ਸਰੀਰ ਲੈ ਕੇ ਇੱਥੇ ਪਹੁੰਚਿਆ ਜੋਰਾ ਸਿੰਘ। ਅਰਦਾਸ ਕਰਿਓ ਇਸ ਪਰਿਵਾਰ ਵਾਸਤੇ ਵੀ, ਅਰਦਾਸ ਕਰਿਓ ਸਾਡੇ ਪੰਜਾਬ ਵਾਸਤੇ ਵੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜਿਹੜਾ ਮੰਜਾ ਚੱਕ ਕੇ ਸਾਡੇ ਸੇਵਾਦਾਰ ਵਲੰਟੀਅਰ ਵੀਰ ਥੱਲੇ ਲਾਹ ਰਹੇ ਆ, ਇਹਦੇ ਉੱਪਰ ਪਿਆ ਇਹ ਨੌਜਵਾਨ ਜਿਹਦਾ ਨਾਂ ਗੁਰਸੇਵਕ ਸਿੰਘ ਆ, ਗੁਰੂ ਦਾ ਸੇਵਕ। ਪਰ ਅੱਜ ਚਿੱਟੇ ਦੇ ਟੀਕੇ ਲਾ ਲਾ ਕੇ ਆਪਣਾ ਵੀ ਜੀਵਨ ਖਰਾਬ ਕਰ ਲਿਆ ਇਹਨੇ। ਪੂਰੀ ਲੱਤ ਗਲੀ ਹੋਈ ਹੈ ਸਾਰੀ, ਟੀਕਾ ਲਾ ਲਿਆ ਗਲਤ ਜਗ੍ਹਾ ਤੇ ਨਾੜ ਦੇ ਵਿੱਚ ਕਿਤੇ, ਤੇ ਉਹ ਇਨਫੈਕਸ਼ਨ ਹੋ ਗਈ, ਜ਼ਖਮ ਬਣ ਗਿਆ ਤੇ ਪੂਰੀ ਲੱਤ ਗਲ ਗਈ। ਆਪ ਤਾਂ ਗਲਿਆ ਹੀ, ਆਪਦਾ ਸਰੀਰ ਵੀ ਖਰਾਬ ਕਰ ਲਿਆ, ਆਪਦਾ ਜੀਵਨ ਵੀ ਖਰਾਬ ਕਰ ਲਿਆ, ਆਪਣੀ ਮਾਂ ਨੂੰ ਵੀ ਇਸ ਦੁਨੀਆ ਤੋਂ ਤੋਰਤਾ। ਉਹ ਵੀ ਇਹਦੇ ਹੌਕੇ ਨਾਲ, ਇਹਦੀ ਟੈਨਸ਼ਨ ਨਾਲ, ਇਹਦੇ ਫਿਕਰ ਨਾਲ ਇਸ ਦੁਨੀਆ ਤੋਂ ਤੁਰ ਗਈ ਵਿਚਾਰੀ। ਪਰ ਗੁਰਸੇਵਕ ਨੂੰ ਉਹਦੇ ਜਾਣ ਤੋਂ ਬਾਅਦ ਵੀ ਸਮਝ ਨਹੀਂ ਆਈ, ਸੋਝੀ ਨਹੀਂ ਆਈ। ਅੱਠ ਦਸ ਮਹੀਨੇ ਹੋ ਗਏ ਉਹਨੂੰ ਗਈ ਨੂੰ ਵਿਚਾਰੀ ਨੂੰ ਇਸ ਦੁਨੀਆ ਤੋਂ, ਵੀ ਮੇਰੀ ਮਾਂ ਮੇਰੀ ਟੈਨਸ਼ਨ 'ਚ ਹੀ ਮਰ ਗਈ। ਫੇਰ ਵੀ ਚਿੱਟਾ ਲਾਉਂਦਾ ਰਿਹਾ ਤੇ ਚਿੱਟੇ ਦੇ ਟੀਕੇ ਲਾਉਂਦਾ ਰਿਹਾ। ਹੁਣ ਜਦੋਂ ਮੰਜੇ ਤੇ ਪੈ ਗਿਆ, ਲੱਤ ਗਲ ਗਈ ਬਿਲਕੁਲ ਹੀ, ਤੇ ਆ ਪਿਓ ਵਿਚਾਰਾ ਲੋਕਾਂ ਦੇ ਦਿਹਾੜੀਆਂ ਲਾਉਂਦਾ ਲਾਉਂਦਾ ਬੇਵਸ ਹੋ ਕੇ ਫੇਰ ਆਪਣੇ ਪੁੱਤ ਨੂੰ ਘਰੇ ਪਏ ਨੂੰ ਮੰਜੇ ਤੇ ਰੋਟੀ ਦੇਈ ਜਾਂਦਾ। ਫਿਰ ਲੋਕਾਂ ਦੀਆਂ ਮਿੰਨਤਾਂ ਤਰਲੇ ਕਰਦਾ ਫਿਰਦਾ ਵੀ ਮੇਰੇ ਗੁਰਸੇਵਕ ਨੂੰ ਬਚਾ ਲਓ, ਮੇਰੇ ਗੁਰਸੇਵਕ ਨੂੰ ਬਚਾ ਲਓ। ਅੱਖਾਂ 'ਚ ਹੰਝੂ ਭਰੀ ਖੜਾ ਹੈ ਬਜ਼ੁਰਗ। ਸਾਰੀ ਉਮਰ ਜ਼ਿਮੀਂਦਾਰਾਂ ਦੇ ਕੰਮ ਕਰਦਾ ਰਿਹਾ, ਸਾਰੀ ਉਮਰ ਇਹਨੇ ਖੇਤਾਂ ਦੇ ਵਿੱਚ ਹੱਡ ਭੰਨਵੀਂ ਮਿਹਨਤ ਕੀਤੀ, ਇੱਕ ਉਮੀਦ ਨਾਲ ਵੀ ਮੇਰੇ ਪੁੱਤ ਗੱਭਰੂ ਹੋਣਗੇ ਤੇ ਮੈਨੂੰ ਸੁੱਖ ਦੇਣਗੇ। ਪਰ ਅੱਜ ਗੁਰਸੇਵਕ ਨੇ ਉਹਨਾਂ ਸਾਰੀਆਂ ਸਦਰਾਂ ਤੇ ਪਾਣੀ ਫੇਰ ਕੇ ਧਰਤਾ। ਜਦੋਂ ਚਿੱਟਾ ਲਾਉਣ ਲੱਗ ਗਿਆ, ਜਦੋਂ ਚੋਰੀਆਂ ਚਕਾਰੀਆਂ ਕਰਨ ਲੱਗ ਗਿਆ, ਜਦੋਂ ਆਪਣੇ ਘਰੋਂ ਹੀ ਚੱਕ ਚੱਕ ਕੇ ਸਮਾਨ ਵੇਚਣ ਲੱਗ ਗਿਆ, ਜਦੋਂ ਆਪਣਿਆਂ ਦੀ ਹੋਈ ਸੋਝੀ ਮੁੱਕ ਗਈ, ਆਪਣੀ ਮਾਂ ਨੂੰ ਆਪਣੇ ਪਿਓ ਨੂੰ ਕਿਵੇਂ ਬੋਲੀਦਾ ਇਹ ਵੀ ਭੁੱਲ ਗਿਆ। ਤੇ ਆ ਗੁਰਸੇਵਕ ਦਾ ਛੋਟਾ ਭਰਾ, ਤੇਰਾ ਕੀ ਨਾਂ ਪੁੱਤ?
ਮਨਪ੍ਰੀਤ ਸਿੰਘ।
ਉਰੇ ਹੋ ਜਾ। ਮਨਪ੍ਰੀਤ, ਕਿੰਨਾ ਪੜ੍ਹਿਆ ਤੂੰ?
ਹਾਂਜੀ। ਮੈਂ ਨੌ ਕੀਤੀ ਸੀ।
ਇਹ ਕਿੰਨਾ ਪੜ੍ਹਿਆ?
ਇਹਨੇ ਪਲੱਸ ਟੂ ਕੀਤੀ ਹੈ।
ਇਹਨੇ ਪਲੱਸ ਟੂ ਕੀਤੀ ਹੋਈ ਆ ਗੁਰਸੇਵਕ ਨੇ, ਤੇ ਛੋਟਾ ਭਰਾ ਨੌ ਹੀ ਪੜ੍ਹ ਸਕਿਆ ਕਿਉਂਕਿ ਕੰਮ ਤੇ ਲੱਗਣਾ ਸੀ, ਘਰੇ ਮੱਝਾਂ ਰੱਖੀਆਂ ਉਹ ਵੀ ਸਾਂਭਣੀਆਂ ਸੀ, ਤੇ ਘਰ ਦੀ ਰੋਟੀ ਪਾਣੀ ਵੀ ਚਲਾਉਣਾ ਸੀ, ਪਿਓ ਦਾ ਹੱਥ ਵੀ ਵਟਾਉਣਾ ਸੀ, ਮਾਂ ਵੀ ਬਿਮਾਰ ਰਹਿੰਦੀ ਸੀ ਉਹਦਾ ਵੀ ਇਲਾਜ ਕਰਾਉਣਾ ਸੀ, ਤੇ ਭਰਾ ਦੀਆਂ ਹਰ ਰੋਜ਼ ਦੀਆਂ ਕੀਤੀਆਂ ਹੋਈਆਂ ਗਲਤੀਆਂ ਪਿੱਛੇ ਲੋਕ ਇਹਨਾਂ ਨੂੰ ਆ ਕੇ ਬੋਲਦੇ, ਗਾਲਾਂ ਕੱਢਦੇ, ਲੋਕ ਇਹਨਾਂ ਨੂੰ ਲਾਂਭੇ ਦਿੰਦੇ ਆ ਕੇ। ਇਹਦੀਆਂ ਜ਼ਿੰਦਗੀ ਦੀਆਂ ਜਿਹੜੀਆਂ ਉਹ ਸਭ ਤੋਂ ਜ਼ਰੂਰੀ ਪਲ ਸੀ ਜਿਹੜੇ ਇਹਦੇ ਜ਼ਿੰਦਗੀ ਦੇ ਸਮਾਂ ਸੀ, ਜਦੋਂ ਇਹਨੇ ਪਲੱਸ ਟੂ ਕਰਨ ਤੋਂ ਬਾਅਦ ਕੋਈ ਕੰਮ ਸਿੱਖਣਾ ਸੀ, ਉਹ ਇਹਨੇ ਨਸ਼ੇ 'ਚ ਗਾਲ ਲਿਆ। ਗੁਰਸੇਵਕ, ਕਿੰਨੇ ਸਾਲ ਹੋ ਗਏ ਤੈਨੂੰ ਨਸ਼ਾ ਕਰਦੇ ਨੂੰ?
ਛੇ ਕੁ ਸਾਲ ਹੋ ਗਏ।
ਛੇ ਸਾਲ।
ਹਾਂਜੀ।
ਤੇ ਛੇ ਸਾਲਾਂ ਤੋਂ ਗੁਰਸੇਵਕ ਨਸ਼ਾ ਕਰ ਰਿਹਾ, ਤੇ ਚਿੱਟੇ ਦੇ ਵਿੱਚ ਤੁਸੀਂ ਸੋਚ ਸਕਦੇ ਹੋ ਵੀ ਛੇ ਸਾਲਾਂ 'ਚ ਇਸ ਗਰੀਬ ਦੇ ਪੁੱਤ ਨੇ ਕਿੱਥੋਂ ਨਸ਼ਾ ਅਰੇਂਜ ਕੀਤਾ ਹੋਊ, ਜਿਹੜਾ ਰੋਜ਼ ਦਾ ਘੱਟੋ ਘੱਟ ਹਜ਼ਾਰ ਦੋ ਹਜ਼ਾਰ ਰੁਪਏ ਦਾ ਨਸ਼ਾ, ਇੰਨਾ ਮਹਿੰਗਾ ਨਸ਼ਾ, ਤੇ ਹਜ਼ਾਰ ਦੋ ਹਜ਼ਾਰ ਰੁਪਈਆ ਹਰ ਰੋਜ਼ ਕਿਵੇਂ ਅਰੇਂਜ ਕਰਦਾ ਹੋਊ, ਕਿੱਥੋਂ ਅਰੇਂਜ ਕਰਦਾ ਹੋਊ, ਕੀ ਉਹਦੇ ਲਈ ਕਰਦਾ ਹੋਊ। ਇਹ ਅੱਜ ਗਲਿਆ ਪਿਆ ਵਿਚਾਰਾ।
ਬਾਈ ਤੇਰਾ ਕੀ ਨਾਮ ਆ?
ਜੋਰਾ ਸਿੰਘ ਜੀ।
ਜੋਰਾ ਸਿੰਘ।
ਹੂੰ
ਜੋਰਾ ਸਿੰਘ, ਜਦੋਂ ਇਹ ਲਾਉਣ ਲੱਗਿਆ ਪਤਾ ਨਹੀਂ ਲੱਗਿਆ ਤੁਹਾਨੂੰ?
ਬਹੁਤ ਮਗਰ ਰਹੇ ਜੀ, ਬਹੁਤ ਘੂਰਿਆ ਜੀ, ਤੇ ਗਲ ਪੈਂਦੇ ਸਾਡੇ ਜੀ।
ਹਾਂ, ਅੱਛਾ, ਮੰਡੀਰ ਨਾਲ ਰਹਿੰਦਾ ਸੀ।
ਹਾਂ ਜੀ, ਬਹੁਤ ਮਗਰ ਰਹੇ ਆ। ਇਹਦੀ ਮਾਂ, ਹਾਂ, ਸਾਰੀ ਦੀ ਮਾਂ ਵੀ ਮਗਰ ਰਹੀ ਹੈ, ਮੈਂ ਵੀ ਮਗਰ ਜਾਂਦਾ ਸੀ।
ਅੱਛਾ,
ਕੰਮ ਤੋਂ ਆਉਣਾ, ਮੇਰੇ ਮਗਰੇ ਰਹਿਣਾ ਵੀ ਕਿਤੇ ਪੁੱਠੀਆਂ ਗਲਤ ਨਾ ਕਰੇ, ਹਟਦਾ ਨਹੀਂ ਸੀ, ਬਹੁਤ ਗਲ ਪੈਂਦੇ ਸਾਡੇ ਇਹ।
ਤੇ ਫਿਰ ਇਹਨੂੰ ਮੋਟਰਸਾਈਕਲ ਤੂੰ ਲੈ ਕੇ ਦਿੱਤਾ ਸੀ?
ਨਹੀਂ ਜੀ, ਮੈਂ ਆਪਦੇ ਕੰਮ ਕੰਮ ਵਾਸਤੇ ਲਿਆ ਸੀ ਘਰੇ ਆ ਜੀ।
ਤੇ ਉਹ ਕਿੱਥੇ ਆ ਹੁਣ ਮੋਟਰਸਾਈਕਲ? ਤੇ ਇਹ ਇਹ ਲਈ ਫਿਰਦਾ ਰਹਿੰਦਾ ਸੀ ਸਾਰਾ ਦਿਨ?
ਹਾਂ, ਕਿਤੇ ਨਸ਼ੇ ਨੂੰ ਲੈ ਕੇ ਜਦੋਂ ਮੈਂ ਘਰੇ ਰਹਿੰਦਾ ਸੀ, ਕੰਮ ਤੋਂ ਉੱਠ ਜਾਂਦਾ, ਨਸ਼ੇ ਨੂੰ ਲੈ ਕੇ ਉੱਠ ਜਾਂਦਾ ਘਰੇ।
ਅੱਛਾ, ਤੇ ਇਹ ਜਿਹੜੀ ਇਹਦੇ ਨਾਲ ਮੰਡੀਰ ਰਹਿੰਦੀ ਸੀ ਬਸ ਉਹਨਾਂ ਨਾਲ ਹੀ ਤੁਰਿਆ ਫਿਰਦਾ ਸੀ?
ਹਾਂ ਹਾਂ ਜੀ, ਉਹਨਾਂ ਨਾਲ ਰਹਿੰਦਾ, ਮੋਗੇ ਉੱਠ ਜਾਂਦੇ ਸੀ ਜੀ।
ਤੁਹਾਨੂੰ ਵੀ ਗਲ ਪੈਂਦਾ ਸੀ, ਤੁਹਾਡੇ ਵੀ ਹੱਥ ਵੀ ਚੱਕਦਾ ਸੀ?
ਹਾਂ ਜੀ, ਸਾਡੇ ਵੀ ਗਲ ਪੈਂਦਾ। ਨਹੀਂ, ਹੱਥ ਨਹੀਂ ਚੱਕਦੇ ਸਾਨੂੰ, ਕਹਿੰਦਾ ਮੈਂ ਜਾਂ ਜਾਊਂਗਾ, ਰੁਕਦਾ ਨਹੀਂ ਸਾਡੇ ਹੱਥ।
ਤੇ ਮਾਂ ਇਹਦੀ ਟੈਨਸ਼ਨ 'ਚ ਤੁਰ ਗਈ।
ਮਾਂ ਇਹਦੀ ਟੈਨਸ਼ਨ ਤੇ ਗਈ ਹੈ ਜੀ। ਇਹਨੂੰ ਮਾਂ ਨੇ ਬਹੁਤ ਰੋਕਿਆ ਜੀ ਵੀ ਤੂੰ ਕਾਕਾ ਹਟ ਜਾ, ਹਟ ਜਾ। ਸੀੜੀ ਮੰਜੇ ਤੇ ਡਿੱਗ ਪਈ। ਉਹ ਕਹਿੰਦੀ ਸੀ ਅੱਜ ਗੱਭਰੂ ਆ ਵੀ ਦੂਜਾ ਕੋਈ ਸਾਡੇ ਕੋਈ ਪੋਤਾ ਪਾਤੀ ਹੋ ਜਾਂਦਾ, ਉਹਨੂੰ ਚੱਕ ਕੇ ਖਿਡਾਉਂਦੇ ਅਸੀਂ। ਤੇ ਇਹਦੀ ਟੈਨਸ਼ਨ ਦੇ ਵਿੱਚ ਗਈ, ਸਾਡੇ ਕੋਈ ਹੈ ਨਹੀਂ ਖਿਡਾਉਣ ਵਾਲਾ।
ਹਾਂ,
ਉਹਨੇ ਲੋਕਾਂ ਦੇ ਜਵਾਕਾਂ ਲਈ ਵੇਖੀ ਜਾਣਾ ਜੀ ਵੀ ਕਿਸੇ ਦਾ ਸਾਡੇ ਵੀ ਹੁੰਦਾ ਕੋਈ ਅੱਜ ਵਿਆਹੁਣ ਵਾਲਾ ਹੁੰਦਾ ਇਹ।
ਹੂੰ,
ਤੇ ਅੱਜ ਇਹ ਗੱਲਾਂ ਤੋਂ ਤੁਰ ਗਈ ਜੀ।
ਛੇ ਸੱਤ ਸਾਲ ਮੰਜੇ ਤੇ ਪਈ।
ਇਹਦੀ ਇਹਦੇ ਟੈਨਸ਼ਨ ਉਹਦੇ
ਅੱਛਾ,
ਹਾਂਜੀ।
ਡਿੱਗ ਪਈ ਜੀ ਜਾ ਕੇ,
ਯਾਨੀ ਕਿ ਜਦੋਂ ਦਾ ਨਸ਼ੇ ਤੇ ਲੱਗਿਆ ਉਦੋਂ ਦੀ ਉਹ ਮੰਜੇ ਤੇ ਪਈ ਹੈ।
ਉਹ ਮੰਜੇ ਤੇ ਡਿੱਗ ਪਈ।
ਮੰਜੇ ਤੇ ਡਿੱਗ ਪਈ। ਹਾਂ ਜੀ, ਨਹਾਉਣਾ ਨਹਾਉਂਦਾ, ਮੈਂ ਨਹਾਉਂਦਾ ਜੀ, ਲੀੜੇ ਕੱਪੜੇ ਮੈਂ ਹੀ ਪਾਉਂਦਾ ਜੀ, ਮੰਜੇ ਤੇ ਰੋਟੀ ਇਹ ਰੋਟੀ ਪਾਉਂਦਾ ਘਰੇ ਹੀ।
ਉਹਨੂੰ ਨਵਾਉਣਾ ਧਵਾਉਣਾ ਵੀ ਇਸੇ ਨੇ ਨਵਾਉਣਾ, ਇਹ ਹੀ ਨਵਾਉਂਦਾ, ਆਹ ਰੋਟੀ ਪਕਾਉਂਦਾ ਵਿਚਾਰਾ ਘਰ।
ਇਹ ਮੁਫਤ ਦੀ ਖਾਣ ਵਾਲਾ ਹੁੰਦਾ ਸਾਡੀ ਜੀ। ਉਲਟਾ ਰੋਅਬ ਮਾਰਦਾ ਜੀ ਆ ਕੇ, ਨੂਨ ਘੱਟ ਆ, ਦਾਲ ਘੱਟ ਆ। ਹੁਣ ਅਸੀਂ ਦੋਨੇ ਪਿਓ ਪੁੱਤ ਕਿੱਥੋਂ ਦਾਲ ਨੂੰ ਨੂਨ ਪਾ ਦਿੰਦੇ, ਜੋ ਜੀ ਰੁੱਖੀ ਮਿੱਸੀ ਜਿਹੀ ਖਾ ਲੈਂਦੇ।
ਹੂੰ।
ਮਿਰਚ ਨਾਲ ਜਾਂ ਮਿਰਚ ਨਾਲ ਮਿਲ ਗਈ, ਮਿਰਚ ਨਾਲ, ਜੇ ਭੁੱਖੇ ਦੇ ਭੁੱਖੇ ਹੀ ਫਿਰਦੇ ਰਹਿਣਾ ਸੀ। ਹਾਂਜੀ, ਜੇ ਕਿਤੋਂ ਮਿਲ ਗਈ ਤਾਂ ਖਾ ਲੈਂਦਾ ਤਾਂ ਨਹੀਂ ਤਾਂ ਠੀਕ ਹੈ ਜੀ।
ਗੁਰਸੇਵਕ ਸਿੰਘ, ਹੁਣ ਇਹਨਾਂ ਚੀਜ਼ਾਂ ਦਾ ਪਛਤਾਵਾ ਨਹੀਂ ਹੁੰਦਾ?
ਬਹੁਤ ਜ਼ਿਆਦਾ।
ਤੇ ਹੁਣ ਕੀ ਇਸ ਪਛਤਾਵੇ ਦਾ ਕੀ ਹੱਲ ਆ ਤੇਰੇ ਹਿਸਾਬ ਨਾਲ?
ਇਹ ਤੋਂ ਬਾਅਦ 'ਚ ਨਹੀਂ ਕਰਦਾ ਜੀ, ਅੱਜ ਤੋਂ ਬਾਅਦ।
ਗੱਲ ਤਾਂ ਗੁਰਸੇਵਕ ਸਿੰਘ ਅੱਜ ਤੋਂ ਬਾਅਦ ਨਹੀਂ ਕਰਦਾ ਤੂੰ ਕਹਿੰਦਾ, ਪਰ ਅੱਜ ਤੇਰੀ ਹਾਲਤ ਕੀ ਆ? ਲੱਤ ਵੱਢਣ ਵਾਲੀ ਹੋਈ ਪਈ ਆ, ਬਿਮਾਰੀਆਂ ਕਿੰਨੀਆਂ ਲੱਗ ਗਈਆਂ ਪਤਾ? ਕਾਲਾ ਪੀਲੀਆ ਵੀ ਹੋ ਗਿਆ ਹੈ, ਏਡਜ਼ ਵੀ ਹੋ ਗਈ, ਬਚਿਆ ਕੀ ਰਹਿ ਗਿਆ ਪਿੱਛੇ ਫਿਰ? ਟੀਬੀ ਦੀ ਵੀ ਹੋਈ ਪਈ ਹੈ ਸ਼ਿਕਾਇਤ ਹੈ, ਟੀਬੀ ਦੀਆਂ ਵੀ ਰਿਪੋਰਟਾਂ ਆਈਆਂ,
ਨਹੀਂ, ਉਹ ਨਹੀਂ ਆਈ, ਬੱਚੇ ਕਰਾਈ ਸੀ
ਯਾਨੀ ਕਾਲਾ ਪੀਲੀਆ ਤੇ ਏਡਜ਼ ਆ।
ਤੇਲ ਜਿਹੀ ਆਈ ਹੈ, ਕਰਾਈ ਸੀਗੀ।
ਇੱਕ ਇਹ ਬੜੀ ਵੱਡੀ ਤਾਦਾਦ ਦੇ ਵਿੱਚ ਬਿਮਾਰੀ ਵੱਧਦੀ ਜਾ ਰਹੀ ਹੈ ਏਡਜ਼। ਏਡਜ਼ ਚਿੱਟੇ ਵਾਲਿਆਂ ਨੂੰ ਇੰਨੀ ਜ਼ਿਆਦਾ ਹੋ ਰਹੀ ਆ ਕਿਉਂਕਿ ਜਿਹੜੇ ਗਰੀਬ ਘਰਾਂ ਦੇ ਬੱਚੇ ਆ ਉਹਨਾਂ ਨੂੰ ਤਾਂ ਬਾਹਲੀ ਹੀ ਜ਼ਿਆਦਾ ਹੋ ਰਹੀ ਆ। ਅਮੀਰ ਦਾ ਪੁੱਤ ਤਾਂ ਜੇ ਉਹ ਦਸ ਹਜ਼ਾਰ ਦਾ ਰੋਜ਼ ਨਸ਼ਾ ਕਰਦਾ ਤੇ ਹਜ਼ਾਰ ਦੀਆਂ ਸਰਿੰਜਾਂ ਵੀ ਵਰਤ ਲਊ, ਪਰ ਗਰੀਬ ਦਾ ਪੁੱਤ ਤਾਂ ਇੱਕੋ ਹੀ ਸਰੰਜ ਨਾਲ ਦਸ ਦਸ ਜਾਣੇ ਲਾਈ ਜਾਂਦੇ ਆ, ਔਰ ਚਿੱਟਾ ਵੀ ਨਹੀਂ ਲਾ ਰਹੇ ਤਾਂ ਕੈਮੀਕਲ ਹੀ ਲਾਈ ਜਾਂਦੇ ਆ।
ਗੋਲੀਆਂ ਜੀਭ ਵਾਲੇ ਘੋਲ ਘੋਲ ਲਾਉਂਦੇ ਆ ਜੀ।
ਉਹ ਜੀਭ ਵਾਲੇ ਜਾਂ ਗੋਲੀਆਂ ਘੋਲ ਕੇ
ਹਾਂਜੀ, ਤੇ ਜੀਭ ਵਾਲੀ ਗੋਲੀ ਘੋਲ ਕੇ ਲਾਈ ਉਹਨੇ,
ਘੋਲ ਕੇ ਲਾ ਕੇ ਉਹਦੇ ਨਾਲ ਹੀ ਇਹ ਗਲੀ ਲੱਤ ਦੀ
ਉਹਦੇ ਨਾਲ ਹੀ ਇੱਕ ਮਿੰਟ 'ਚ ਹੀ ਹੋ ਗਿਆ ਕੰਮ ਇਹਦਾ।
ਲੱਤ ਨੀਲੀ ਹੋਈ ਹੋ ਗਈ।
ਨਹੀਂ ਜੀ, ਹਾਂ ਜੀ,
ਮੁੱਖ ਮੰਤਰੀ ਸਾਹਿਬ, ਥੋੜਾ ਧਿਆਨ ਦਿਓ, ਤੁਸੀਂ ਨਸ਼ੇ ਵਿਰੁੱਧ ਯੁੱਧ ਲੜ ਰਹੇ ਆ। ਇਹ ਵੀ ਇੱਕ ਵੱਡਾ ਮੁੱਦਾ ਵਾ ਵੀ ਜਿਹੜਾ ਆਪਾਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਤੋਂ ਹਟਾਉਣ ਦੀ ਉਪਰਾਲਾ ਕੀਤਾ ਨਾ, ਉਹ ਗੋਲੀ ਦਾ ਵੀ ਕੋਈ ਆਪਾਂ ਸਬਸਟੀਟਿਊਟ ਲੱਭੀਏ, ਕੋਈ ਉਹਦਾ ਵੀ ਕੋਈ ਹੱਲ ਕਰੋ ਜੀ। ਦੇਖੋ, ਉਹ ਗੋਲੀ ਨਾਲ ਹੀ ਇਹ ਬੱਚਾ ਗਲ ਗਿਆ। ਉਸ ਗੋਲੀ ਦਾ ਬਣਾ ਕੇ ਇਹਨੇ ਚਿੱਟਾ ਤੇ ਟੀਕਾ ਲਾਇਆ ਤੇ ਜਿਹਦੇ ਨਾਲ ਲੱਤ ਹੈ ਘੰਟਿਆਂ 'ਚ ਹੀ ਗਲ ਗਈ ਇਹਦੀ। ਤੇ ਅੱਜ ਗਰੀਬ ਦਾ ਪੁੱਤ ਪਿਆ, ਠੀਕ ਹੈ ਇਹਦੀ ਗਲਤੀ ਆ, ਨਸ਼ਾ ਕਰਦਾ ਸੀ ਇਹ, ਉਹਦੀ ਸਜ਼ਾ ਭੁਗਤ ਰਿਹਾ ਇਹ, ਪਰ ਜਿਹੜੀ ਇਹ ਗੋਲੀ ਆ ਨਾ, ਇਹ ਕਿਸੇ ਵੀ ਰੂਪ 'ਚ ਮਾੜੀ ਆ, ਇਹਨੂੰ ਬੰਦ ਕਰੋ ਜੀ। ਇਹ ਨਸ਼ਾ ਛਡਾਉਣ ਵਾਸਤੇ ਨਹੀਂ ਹੈਗੀ ਜੀ, ਇਹਦਾ ਚਿੱਟੇ ਦੀ ਵੀ ਮਾਂ ਵਾ। ਤੇਰੇ ਨਾਲ ਦੇ ਕਿੰਨੇ ਮਰ ਗਏ, ਕਿੰਨੇ ਮਰ ਗਏ ਤੇਰੇ ਨਾਲ ਦੇ?
ਨਹੀਂ ਕਰਨਾ। ਹਾਂਜੀ।
ਬਹੁਤ ਮਰ ਗਏ।
ਬਹੁਤ ਮਰ ਗਏ।
ਫਿਰ ਹੁਣ ਤੂੰ ਵੀ ਡੀਕ ਹੀ ਕਰਦਾ ਸੀ ਮਰਨ ਦੀ। ਅੱਜ ਵੀ ਤੇਰਾ ਪਿਓ ਵਿਚਾਰਾ ਰੋਂਦਾ ਝੱਲਿਆ ਨਹੀਂ ਸੀ ਜਾਂਦਾ ਜਿੱਦਣ ਲੈ ਕੇ ਆਏ ਆ। ਮੈਂ ਨਸ਼ੇ ਕਰਕੇ ਨਹੀਂ ਤੈਨੂੰ ਰੱਖਿਆ, ਨਸ਼ੇ ਵਾਲੇ ਨੂੰ ਅਸੀਂ ਬਿਲਕੁਲ ਨਹੀਂ ਰੱਖਦੇ, ਸਿਰਫ ਤੇਰੀ ਆ ਹਾਲਤ ਦੇਖ ਕੇ ਤੇ ਇਹਨੂੰ ਰੋਂਦਾ ਦੇਖ ਕੇ। ਇਹਨੇ ਦੱਸਿਆ ਵੀ ਹੁਣ ਨਸ਼ਾ ਕੋਈ ਨਹੀਂ ਕਰਦਾ, ਹੁਣ ਤਾਂ ਘਰੇ ਪਿਆ ਮਰਨ ਕਿਨਾਰੇ ਆ। ਹੁਣ ਵੀ ਤੈਨੂੰ ਦੱਸ ਦਿੰਦੇ ਅਸੀਂ ਕੋਈ ਨਸ਼ੇ ਦੀ ਦਵਾਈ ਨਹੀਂ ਦਵਾਉਣੀ ਤੈਨੂੰ,
ਭੀੜ ਬਹੁਤ ਦੇ ਜੀ।
ਚਾਹੇ ਤੇਰੇ ਚੀਕਾਂ ਪੈਣ, ਚਾਹੇ ਹੋਵੇ ਦਰਦ, ਸਰੀਰ ਟੁੱਟੇ, ਸਿਰਫ ਆ ਜ਼ਖਮ ਦੀ ਤੇ ਤਾਕਤ ਵਾਲੀਆਂ ਦਵਾਈਆਂ,
ਠੀਕ ਹੈ।
ਠੀਕ ਆ?
ਹਾਂਜੀ।
ਬਾਕੀ ਨਸ਼ੇ ਦੀ ਤੋੜ ਤੈਨੂੰ ਝੱਲਣੀ ਪੈਣੀ ਹੈ, ਠੀਕ ਆ?
ਹਾਂਜੀ।
ਉਹ ਦੋ ਤਿੰਨ ਦਿਨ ਸਰੀਰ ਟੁੱਟੂਗਾ, ਠੀਕ ਹੋ ਜਾਊਗਾ ਆਪੇ। ਕੀ ਹੱਡ ਸੁੱਕ ਕੇ ਹੱਡੀਆਂ ਦਾ ਪਿੰਜਰ ਬਣਿਆ ਪਿਆ ਗੁਰਸੇਵਕ ਸਿਆਂ।
ਆਹ ਥੋੜ੍ਹੇ ਦਿਨਾਂ ਤੋਂ ਆ।
ਪਲੱਸ ਟੂ ਪਾਸ ਸੀ, ਵਧੀਆ ਪੜ੍ਹਿਆ ਲਿਖਿਆ ਮੁੰਡਾ ਸੀ, ਕਿਹੜੇ ਰਾਹ ਪੈ ਗਿਆ ਤੂੰ? ਕੰਮ ਸਿੱਖਿਆ ਕੋਈ?
ਕੰਮ ਜੀ ਲੱਗਾ ਸੀਗਾ ਵੀ ਕਾਲਜ ਲੱਗਾ ਸੀਗਾ ਜੀ ਗਗੜੇ।
ਕੀ ਕਰਨ?
ਇੰਜੀਨੀਅਰਿੰਗ ਕਰਨ ਲੱਗਾ ਸੀਗਾ ਜੀ।
ਲੈ,
ਉੱਥੋਂ ਹੀ ਹਟ ਗਏ।
ਫੀਸ ਭਰਤੀ ਸੀ
ਹਾਂਜੀ ਸਰ।
ਕਿਹਨੇ?
ਬਾਪੂ ਨੇ ਭਰੀ ਸੀ। ਰਿਸ਼ਤੇਦਾਰੀ 'ਚ ਗਿਆ ਸੀਗਾ ਜੀ, ਮਿਸਤਰੀ ਲੱਗਾ ਸੀਗਾ ਅਤੇ ਉੱਥੋਂ ਮੈਂ ਜਨੇਰ ਆਈ ਪਿੰਡ, ਜਨੇਰ ਤੋਂ ਸਿੱਧਾ ਗਗੜਾ ਆ ਗਿਆ।
ਹੂੰ ਹੂੰ
ਰਿਸ਼ਤੇਦਾਰੀ ਉੱਥੇ ਮਿਸਤਰੀ ਕੋਲ ਗਿਆ ਸੀ, ਉੱਥੇ ਜਾ ਕੇ ਬਾਪੂ ਨਾਲੇ ਸਰਟੀਫਿਕੇਟ ਫੜਾ ਕੇ ਆਇਆ, ਨਾਲੇ ਫੀਸ ਦੇ ਕੇ ਆਇਆ ਸੀਗਾ ਜੀ। ਫਿਰ ਮੈਂ ਗਾਂਹ ਦੋ ਹਜ਼ਾਰ ਰੁਪਇਆ ਦਿੱਤਾ ਸੀਗਾ ਜੀ ਪਹਿਲਾਂ।
ਕਿੰਨੀ? ਤੇ ਗੁਰਸੇਵਕ ਪਹਿਲੀ ਵਾਰੀ ਚਿੱਟਾ ਕਿਵੇਂ ਲਾਇਆ ਸੀ, ਕਿੱਥੇ ਲਾਇਆ ਸੀ?
ਪਹਿਲੀ ਵਾਰੀ ਲਾਇਆ ਸੀਗਾ ਜੀ, ਕਿਸੇ ਮੁੰਡੇ ਦੇ ਨਾਲ ਲਾਇਆ ਸੀਗਾ, ਉਹ ਟੀਕਾ ਲਾਉਂਦੇ ਸੀਗੇ ਅਤੇ ਮੈਂ ਟੀਕਾ ਨਹੀਂ ਸੀ ਲਾਉਂਦਾ।
ਹੂੰ
ਉੱਚੀ ਬੋਲ ਭਰਾ।
ਹੂੰ ਹੂੰ
ਟੀਕਾ ਨਹੀਂ ਸੀ ਲਾਉਂਦਾ।
ਅਤੇ ਦੀਵਾਲੀ ਦਾ ਦਿਨ ਸੀਗਾ ਜੀ।
ਹੂੰ।
ਦੀਵਾਲੀ ਦਾ ਦਿਨ ਸੀ, ਉਹਨਾਂ ਦੀ ਯਾਰ ਦੋਸਤ ਦੀ ਮੋਟਰ ਸੀਗੀ ਕਿਸੇ ਦੀ।
ਹੂੰ।
ਉਹ ਥੋੜ੍ਹਾ ਬਾਰ ਤਾਂ ਬੰਦ ਸੀ ਉਹਨਾਂ ਦਾ।
ਹੂੰ।
ਵੀ ਮੋਟਰ ਦਾ ਬਾਰ ਤਾਂ ਬੰਦ ਸੀਗਾ ਉਹਨਾਂ ਦੇ, ਖੂਹ ਥੋੜ੍ਹਾ ਜਿਹਾ ਡੂੰਘਾ ਸੀਗਾ।
ਹੂੰ।
ਉਹਦੇ 'ਚ ਬਹਿ ਬੈਠ ਕੇ ਬੈਠ ਕੇ ਲਾਇਆ, ਉਹਦੇ 'ਚ ਬਹਿ ਕੇ ਲਾਇਆ ਸੀਗਾ ਜੀ।
ਹੂੰ। ਹੂੰ।
ਪਹਿਲੀ ਵਾਰੀ।
ਇਸ ਵੀਰ ਦੀਆਂ, ਇਸ ਬੱਚੇ ਦੀਆਂ ਆ ਉਮਰਾਂ ਸੀ ਜਿਹੜੀਆਂ ਖੇਡਣ ਦੀਆਂ ਸੀ, ਸਿੱਖਣ ਦੀਆਂ ਸੀ, ਪੜ੍ਹਨ ਦੀਆਂ ਸੀ, ਤਰੱਕੀਆਂ ਕਰਨ ਦੀਆਂ ਸੀ, ਤੇ ਅੱਜ ਇਹ ਮੰਜੇ ਤੇ ਪਿਆ ਮੌਤ ਦਾ ਇੰਤਜ਼ਾਰ ਕਰ ਰਿਹਾ। ਅੱਜ ਇਸ ਬਾਪ ਨੇ, ਜਿਹਦੀਆਂ ਬਹੁਤ ਸਾਰੀਆਂ ਸਦਰਾਂ ਸੀ, ਬਹੁਤ ਸਾਰੇ ਸੁਪਨੇ ਸੀ ਵੀ ਮੇਰਾ ਗੁਰਸੇਵਕ ਵੱਡਾ ਹੋ ਗਿਆ, ਕੰਮ ਕਰੂਗਾ, ਜੌਬ ਤੇ ਲੱਗੂਗਾ, ਵਿਆਹ ਕਰੂੰਗਾ। ਮਾਂ ਦੇ ਸੁਪਨੇ ਸੀ ਵੀ ਮੈਂ ਪਾਣੀ ਵਾਰਨੇ ਕਰੂੰਗੀ, ਮੈਂ ਪੁੱਤ ਵਿਆਹੂੰਗੀ ਆਪਦਾ। ਪਰ ਉਹ ਸਾਰੇ ਸੁਪਨੇ ਤੇ ਸਾਰੀਆਂ ਸਦਰਾਂ ਮਿੱਟੀ ਹੋ ਗਈਆਂ ਉਸ ਦਿਨ ਜਿੱਦਣ ਮਾਂ ਪਿਓ ਨੂੰ ਪਤਾ ਲੱਗਿਆ ਵੀ ਸਾਡਾ ਪੁੱਤ ਟੀਕੇ ਲਾਉਂਦਾ, ਸਾਡਾ ਪੁੱਤ ਨਸ਼ਾ ਕਰਦਾ, ਸਾਡੇ ਪੁੱਤ ਨੂੰ ਏਡਜ਼ ਹੋ ਗਈ ਆ, ਸਾਡੇ ਪੁੱਤ ਨੂੰ ਕਾਲਾ ਪੀਲੀਆ ਹੋ ਗਿਆ। ਉਸ ਦਿਨ ਉਹ ਸਾਰੇ ਸੁਪਨੇ ਚਕਨਾਚੂਰ ਹੋ ਗਏ ਮਾਂ-ਬਾਪ ਤੇ ਉਸੇ ਦੁੱਖ ਚੋਂ ਮਾਂ ਤੁਰ ਗਈ ਜਿਹਨੇ ਇਹਨੂੰ ਨੌਂ ਮਹੀਨੇ ਪੇਟ 'ਚ ਰੱਖਿਆ। ਉਹ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਪੁੱਤ ਨੂੰ ਮਰਦਾ ਨਹੀਂ ਦੇਖ ਸਕਦੀ ਸੀ, ਪਰ ਉਹ ਤਿਲ ਤਿਲ ਮਰਦੇ ਨੂੰ ਦੇਖ ਕੇ ਉਹ ਖੁਦ ਹੀ ਵਿਚਾਰੀ ਇਸ ਦੁਨੀਆ ਤੋਂ ਕੂਚ ਕਰ ਗਈ। ਉਹ ਝੱਲ ਨਹੀਂ ਸਕੀ ਉਸ ਦੁੱਖ ਨੂੰ, ਉਹ ਦੇਖ ਨਹੀਂ ਸਕੀ ਉਸ ਤਕਲੀਫ ਨੂੰ ਜਿਹੜੀ ਉਹਦੇ ਅੱਖਾਂ ਦੇ ਸਾਹਮਣੇ ਹਰ ਰੋਜ਼ ਉਹਦਾ ਪੁੱਤ ਆਪਣੇ ਸਰੀਰ ਦੇ ਵਿੱਚ ਸੂਈਆਂ ਮਾਰ-ਮਾਰ ਕੇ ਆਪਣੇ ਉਸ ਸਰੀਰ ਨੂੰ ਪਰੂਨੀ ਜਾਂਦਾ ਸੀ ਜਿਹਨੂੰ ਉਹਨੇ ਆਪਣੀਆਂ ਰਗਾਂ ਦਾ ਖੂਨ ਦੇ ਕੇ ਸਿੰਜਿਆ ਸੀ। ਉਸ ਮਾਂ ਨੇ ਨੌਂ ਮਹੀਨੇ ਢਿੱਡ 'ਚ ਰੱਖ ਕੇ ਆਪਣੇ ਜਿਹੜੇ ਬੱਚੇ ਦੀ ਉਹ ਜਨਨੀ ਸੀ, ਜਿਹਨੇ ਇਹਨੂੰ ਤੁਰਨਾ ਬੋਲਣਾ ਸਿਖਾਇਆ, ਜਿਹਨੇ ਇਹਨੂੰ ਆਪਣੇ ਸਰੀਰ ਦਾ ਇੱਕ ਹਿੱਸਾ ਦਿੱਤਾ, ਉਹਨੂੰ ਗਲਦਾ ਦੇਖ ਕੇ ਉਹ ਮਾਂ ਝੱਲ ਨਹੀਂ ਸਕੀ ਉਸ ਦੁੱਖ ਨੂੰ, ਇਸ ਦੁਨੀਆ ਤੋਂ ਕੂਚ ਕਰ ਗਈ। ਛੇ ਸੱਤ ਸਾਲ ਹੋ ਗਏ ਗੁਰਸੇਵਕ ਨੂੰ ਨਸ਼ਾ ਕਰਦੇ ਨੂੰ, ਤੇ ਛੇ ਸੱਤ ਸਾਲਾਂ ਤੋਂ ਹੀ ਉਹ ਮੰਜੇ ਤੇ ਬੈਠੀ ਸੀ ਵਿਚਾਰੀ, ਚੱਲ ਵਸੀ। ਪਰ ਇਸ ਬਜ਼ੁਰਗ ਦੇ, ਜੋਰਾ ਸਿੰਘ ਦੇ ਇਹ ਕਰਮ ਸੀ ਸ਼ਾਇਦ ਕੋਈ ਵੀ ਜਿਹੜੇ ਪੁੱਤ ਨੇ ਬਰਾਬਰ ਖੜ ਕੇ ਮੋਢੇ ਨਾਲ ਮੋਢਾ ਲਾ ਕੇ ਇਸ ਘਰ ਨੂੰ ਅੱਗੇ ਤੋਰਨਾ ਸੀ, ਤੇ ਉਸ ਪੁੱਤ ਨੂੰ ਅੱਜ ਇਹ ਮੰਜੇ ਤੇ ਪਾ ਕੇ ਇੱਥੇ ਲੈ ਕੇ ਆਇਆ। ਉਸ ਪੁੱਤ ਨੂੰ ਜਿਹਨੂੰ ਗੱਡੀ ਤੇ ਫੁੱਲਾਂ ਵਾਲੀ ਤੇ ਵਿਆਹੁਣ ਜਾਣਾ ਸੀ, ਉਸ ਪੁੱਤ ਨੂੰ ਆ ਛੋਟੇ ਹਾਥੀ ਦੇ ਵਿੱਚ, ਟੈਂਪੂ ਦੇ ਵਿੱਚ ਮੰਜੇ ਤੇ ਪਾ ਕੇ ਗਲਿਆ ਹੋਇਆ ਸਰੀਰ, ਮੱਖੀਆਂ ਨਾਲ ਭਰਿਆ ਹੋਇਆ ਸਰੀਰ ਲੈ ਕੇ ਇੱਥੇ ਪਹੁੰਚਿਆ ਜੋਰਾ ਸਿੰਘ। ਪਰ ਇੱਕ ਉਮੀਦ ਨਾਲ, ਇੱਕ ਆਸ ਨਾਲ ਇੱਕ ਬਾਪ ਆਇਆ ਵੀ ਮੇਰੇ ਪੁੱਤ ਨੂੰ ਬਚਾ ਲਓ। ਅੱਜ ਵੀ ਉਹ ਇਸ ਲਈ ਇੱਥੇ ਆਪਣੇ ਪੁੱਤ ਨੂੰ ਲੈ ਕੇ ਆਇਆ ਵੀ ਉਮੀਦ ਆ ਵੀ ਮੇਰਾ ਪੁੱਤ ਉੱਥੇ ਜਾ ਕੇ ਬਚ ਜਾਊਗਾ।
ਮੇਰਾ ਜੀ ਨਸ਼ਾ ਨੁਸ਼ੇ ਦੇ ਟੀਕੇ ਲਾਉਂਦਾ ਸੀਗਾ ਜੀ ਤੇ
ਗੰਢ ਬਣੀ ਵੀ ਇੱਥੇ,
ਹਟਿਆ ਨਹੀਂ ਜੀ, ਬਹੁਤ ਰੋਕਿਆ ਰੱਖਿਆ ਇਹਨੂੰ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਹੈ?
ਇਹ ਛੇ ਸੱਤਾਂ ਸਾਲਾਂ ਤੋਂ ਲਾਉਂਦਾ ਸੀਗਾ ਜੀ।
ਗੰਢ ਬਣ ਗਈ ਸੀ, ਉਦੋਂ ਬਲੱਡ ਲਿਆ ਸੀ ਜਿੱਦਣ
ਕੀ ਨਸ਼ਾ ਕਰਦਾ?
ਹਾਂਜੀ, ਟੀਕੇ ਚਿੱਟੇ ਦੇ ਸਾਰਾ
ਡਾਕਟਰ ਪਿੰਡ ਵਾਲੇ।
ਚਿੱਟਾ ਹੀ ਲਾਉਂਦਾ ਸੀਗਾ।
ਕੁਝ ਕੁਛ ਨਹੀਂ ਛੱਡਦਾ ਸੀ ਇਹ। ਜਿਹੜਾ ਕੋਈ ਡਿੱਕੇ ਆ ਗਿਆ ਖਾ ਜਾਂਦਾ ਸੀਗਾ ਜੀ, ਗੋਲੀ ਗਾਲੀ ਜਿਹੜਾ ਕੋਈ ਡਿੱਕੇ ਆ।
ਗੋਲੀ ਗੋਲੀ ਵੀ।
ਪਰਿਵਾਰ 'ਚ ਕੌਣ ਕੌਣ ਤੁਹਾਡੇ?
ਹਾਂਜੀ ਹਾਂਜੀ, ਮਾਂ ਮਰ ਗਈ ਜੀ,
ਪਰਿਵਾਰ ਤੇ ਹੀ ਰਹਿ ਗਏ ਜੀ, ਮਾਂ ਮਰ ਗਈ ਹੈ, ਦੋਨੇ ਬਸ ਤਿੰਨੇ ਪਿਓ ਪੁੱਤ।
ਮਾਤਾ ਨੂੰ ਕੀ ਪ੍ਰੋਬਲਮ ਹੋ ਗਈ?
ਮਾਂ ਤੇ ਇਹਦੀ ਟੈਨਸ਼ਨ ਨਹੀਂ ਮਰ ਗਈ, ਇਹ ਜੋ ਵੇਖ ਕੇ ਤੇ ਡਿੱਗ ਪਈ ਹੋਊਗਾ, ਮੁੜ ਕੇ ਉੱਠਿਆ ਨਹੀਂ ਗਿਆ।
ਮਾਤਾ ਇਹਦੀ ਇਹਦੀ ਟੈਨਸ਼ਨ ਨਾ ਮਰੀ, ਇਹਦੀ ਟੈਨਸ਼ਨ ਇਹ ਨਸ਼ਾ ਕਰਨ ਲੱਗ ਗਿਆ। ਇਹਨੂੰ ਲੱਭਣ ਲੱਭਣ ਗਈ, ਕਿਤੇ ਡਿੱਗ ਵੀ, ਪਤਾ ਨਹੀਂ ਕਿੱਥੇ ਸੱਟ ਵੱਜ ਗਈ ਕਿ ਕੀ ਹੋਇਆ ਉਹਦੇ
ਹਾਂ,
ਕਿੰਨੇ ਕੁ ਟਾਈਮ ਤੋਂ ਡੈਥ ਹੋਈ ਉਹਨਾਂ ਦੀ?
ਵਿਚਾਰੀ ਦੇ।
ਉਹ ਸੱਤ ਨਹੀਂ ਦਸ ਮਹੀਨੇ ਹੋ ਗਏ ਸਵਰਗਵਾਸ ਹੋਈ
ਸੱਤ ਸੱਤ ਹੋ ਛੇ ਸਾਲ ਪਈ ਰਹੀ ਮੰਜੇ ਤੇ, ਛੇ ਸੱਤ ਸਾਲ। ਹੁਣ ਤਾਂ ਮਰੀ ਨੂੰ ਦਸ ਮਹੀਨੇ ਹੋਏ।
ਤੁਸੀਂ ਕੀ ਕੰਮ ਕਰਦੇ ਹੋ?
ਦਿਹਾੜੀ ਆਈ
ਦਿਹਾੜੀ ਦੂੜੀ ਜਾਂਦਾ ਵਿਚਾਰਾ
ਕੀ ਕਰਦਾ ਜੀ?
ਬਾ ਵਿਹਲੇ ਸੇ ਕੰਮਾਂ ਤੇ ਜੀ,
ਵਿਹਲੇ ਨਸ਼ਿਆਂ ਦੇ।
ਕਿੰਨਾ ਪੜ੍ਹਿਆ ਹੈ?
ਬਾ ਬਾਰਾਂ ਪੜਿਆ ਜੀ।
ਟੀਕਾ ਲਾਉਂਦਾ ਕਿ ਕਿੰਨੇ ਕਰਦੇ?
ਇਹਨੇ ਟੀਕਾ ਲਾਇਆ ਸੀ ਗੱਲਾਂ ਟੀਕੇ।
ਹੋਰ ਕੀ ਨਸ਼ਾ ਕਰਦਾ ਤੂੰ ਬੰਦਾ?
ਹਾਂਜੀ,
ਹੋਰ ਵੀਰ ਜੀ ਇਹਨੂੰ ਪਤਾ ਹੋਵੇਗਾ ਕੀ
ਚਿੱਟੇ ਤੋਂ ਬਿਨਾਂ ਹੋਰ ਕੀ ਨਸ਼ਾ ਕਰਦਾ?
ਹੋਰ ਨਸ਼ਾ ਕੋਈ ਨਹੀਂ, ਹੋਰ ਨਸ਼ੇ ਦਾ ਕੋਈ ਪਤਾ ਨਹੀਂ ਆਪਾਂ ਨੂੰ।
ਕਰਦਾ, ਤਾਂ ਇਹਨੂੰ ਪਤਾ।
ਆਪਾਂ ਤਾਂ ਜ਼ਖਮ ਹੋ ਗਏ ਪੰਦਰਾਂ ਵੀਹ ਦਿਨ ਹੋ ਗਏ।
ਜ਼ਖਮ ਜ਼ਖਮ ਕਿੰਨੇ ਕੁ ਟਾਈਮ ਤੋਂ? ਇਲਾਜ ਨਹੀਂ ਕਰਵਾਇਆ?
ਇਲਾਜ ਕਰਾਉਂਦੇ ਸੀ ਜੀ, ਦਵਾਈਆਂ ਘਰੇ ਘੁਰੇ ਲਾਈ ਜਾਂਦੇ ਸੀ। ਕੋਈ ਡਾਕਟਰ ਇਹਨੂੰ ਇਸ ਤਰ੍ਹਾਂ ਜੀ ਹੱਥ ਨਹੀਂ ਪਾਉਂਦਾ ਕੋਈ, ਰੋਟੀ ਮੁੰਡਾ ਪਕਾਉਂਦਾ ਜੀ,
ਇਹ ਮੁੰਡਾ ਬਣਾਉਂਦਾ ਮੁੰਡਾ ਬਣਾਉਂਦਾ।
ਕਿਤੇ ਲਾਹ ਲੈਂਦਾ, ਕਿਤੇ ਕਿਤੇ ਕਿਵੇਂ ਕਿਵੇਂ ਘਰ ਖੰਜਰ ਬਣਿਆ ਬਾਈ ਘਰ ਸਾਡਾ।
ਉਹ ਤਾਂ ਜਿਉਂ ਇਹਨਾਂ ਦੀ ਵਿਚਾਰੇ ਭੁੱਖੇ ਫਿਰਦੇ ਮੰਮੀ ਉਦੋਂ ਦੇ ਰੋਟੀ ਪਾਣੀ ਬਣਾਉਂਦੇ ਵਿਚਾਰੇ ਆਪ ਦੀ, ਕਿਤੇ
ਹਾਂ, ਜਮਾ ਖੰਜਰ ਬਣ।
ਇਹ ਨਸ਼ੇ ਲਈ ਕਿੱਥੋਂ ਪੈਸੇ ਲੈਂਦੇ?
ਖਾ ਲਵਾਂ ਕਿਤੇ ਨਾ ਖਾ।
ਹਾਂਜੀ, ਨਸ਼ੇ ਆਪਦੇ ਐਂ ਕਿਤੇ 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 ਠੱਗੀ ਠੋਰੀ ਵਾਲਾ ਸੀਗਾ ਜੀ।
ਮੰਗਣ ਮੰਗਣ ਮੰਗਦੇ ਹੀ ਮੰਗਦੇ ਸੀ ਬਸ, ਹਾਂ ਮੰਗਤੇ ਸੀ।
ਹਾਂ, ਜਿਹੜੇ ਤੈਨੂੰ ਪਤਾ ਹੀ ਅਮਲੀ ਤਾਂ ਮੰਗਤੇ ਹੁੰਦੇ ਆ, ਉਹ ਤੋਂ ਲੈ ਲਿਆ ਸੌ ਪੰਜਾਹ, ਉਹ ਤੋਂ ਲੈ ਲਿਆ। ਹਾਂ, ਘਰੋਂ ਤਾਂ ਹੁਣ ਮੈਂ ਤਾਂ ਟਾਈਮ ਕੇ ਪੂਰਾ ਲੰਘਾਉਂਦਾ, ਦਿਹਾੜੀ ਲਾਉਂਦਾ ਕਿ ਇਹਨੂੰ ਪੈਸੇ ਦਿੰਦਾ ਨਸ਼ੇ ਨੂੰ, ਆਪਦਾ ਤਾਂ ਚੁੱਲ੍ਹਾ ਮਸਾਂ ਤਪਦਾ ਜੀ।
ਤੇ ਹੁਣ ਅਸੀਂ ਅੱਜ ਗੁਰਸੇਵਕ ਨੂੰ ਇੱਥੇ ਰੱਖ ਕੇ ਦਾਖਲ ਕਰਕੇ ਇਹਦਾ ਇਲਾਜ ਸ਼ੁਰੂ ਕਰਨ ਲੱਗੇ ਹਾਂ ਜੀ, ਤਾਂ ਜੋ ਇਹਦੀ ਆ ਗਲੀ ਹੋਈ ਲੱਤ ਆ ਜਿਹੜੀ ਇਹ ਕੱਟਣ ਤੋਂ ਬਚ ਜਾਵੇ, ਕਿਉਂਕਿ ਜੇ ਲੱਤ ਕੱਟੀ ਗਈ ਤਾਂ ਨਸ਼ੇ 'ਚ ਤਾਂ ਪਹਿਲਾਂ ਹੀ ਉਹ ਡੁੱਬਿਆ ਹੋਇਆ, ਉੱਪਰੋਂ ਮਜ਼ਦੂਰ ਦੀ ਲੱਤ ਕੱਟਣੀ ਤਾਂ ਭਿਖਾਰੀ ਬਣਨ ਵਾਲੀ ਗੱਲ ਰਹਿ ਜਾਣੀ ਹੈ। ਫਿਰ ਇੱਕੋ ਹੀ ਆਪਸ਼ਨ ਰਹਿ ਜਾਣੀ ਹੈ ਭਿਖਾਰੀ ਬਣਨ ਦੀ, ਕਿਉਂਕਿ ਮਜ਼ਦੂਰ ਦੀਆਂ ਤਾਂ ਲੱਤਾਂ ਬਾਹਾਂ ਹੀ ਉਹਦੀਆਂ ਫੈਕਟਰੀਆਂ ਵਾ, ਉਹਦੇ ਕਾਰੋਬਾਰ ਆ। ਜੇ ਉਹਦੇ ਹੱਥ ਪੈਰ ਸਹੀ ਆ ਤਾਂ ਮਜ਼ਦੂਰ ਇੱਕ ਦਿਨ ਫੈਕਟਰੀਆਂ ਦਾ ਮਾਲਕ ਬਣ ਸਕਦਾ, ਤੇ ਜੇ ਹੱਥ ਪੈਰ ਸਹੀ ਨਹੀਂ ਤਾਂ ਉਹ ਕੰਮ ਨਹੀਂ ਕਰ ਸਕਦਾ, ਉਹ ਭੀਖ ਹੀ ਮੰਗ ਸਕਦਾ। ਤਾਂ ਇਸ ਕਰਕੇ ਇਸ ਵੀਰ ਵਾਸਤੇ ਜੋ ਇਹਨੇ ਗਲਤੀਆਂ ਕੀਤੀਆਂ ਉਹਦੀ ਸਜ਼ਾ ਤਾਂ ਇਹ ਭੁਗਤ ਹੀ ਰਿਹਾ, ਤੇ ਇਹਨੂੰ ਐਡੀ ਵੱਡੀਆਂ ਬਿਮਾਰੀਆਂ ਵੀ ਦੋ ਲਾਈ ਬੈਠਾ ਆਪਣੇ ਆਪ ਨੂੰ। ਪਰ ਹੁਣ ਆ ਲੱਤ ਵਾਸਤੇ ਅਰਦਾਸ ਕਰਿਓ ਵੀ ਇਹਦੀ ਲੱਤ ਬਚ ਜਾਵੇ, ਇਹ ਠੀਕ ਹੋ ਕੇ ਆਪਣੇ ਪੈਰਾਂ ਤੇ ਤੁਰਨ ਜੋਗਾ ਹੋਵੇ। ਜਿਹੜੀਆਂ ਇਹਨੇ ਗਲਤੀਆਂ ਕੀਤੀਆਂ ਉਹਨਾਂ ਦੀ ਭੁੱਲ ਬਖਸ਼ਾਵੇ। ਆਪਣੇ ਮਾਂ ਦਾ ਸਿਵਾ ਤਾਂ ਬਲਦਾ ਇਹਨੇ ਦੇਖਿਆ ਹੀ ਆ, ਹੁਣ ਆਪਣੇ ਬਾਪ ਦੀ ਸਪੋਰਟ ਕਰੇ, ਉਹਦਾ ਸਾਥ ਦੇਵੇ, ਆਪਣੇ ਛੋਟੇ ਭਰਾ ਦੀ ਸਪੋਰਟ ਕਰੇ, ਉਹਦਾ ਸਾਥ ਦੇਵੇ ਤੇ ਉਸ ਘਰ ਦੇ ਵਿੱਚ ਵਾਪਸ ਖੁਸ਼ੀਆਂ ਮੁੜ ਕੇ ਆਉਣ, ਜਿਹਦੇ ਵਿੱਚੋਂ ਖੁਸ਼ੀਆਂ ਪਤਾ ਨਹੀਂ ਕਿੱਥੇ ਖੰਭ ਲਾ ਕੇ ਉੱਡ ਗਈਆਂ ਸੀ। ਅੱਜ ਇਹ ਪਰਿਵਾਰ ਮਹਿਣੇ ਤੋਂ ਸਾਡੇ ਕੋਲੇ ਆਇਆ, ਮੋਗਾ ਜ਼ਿਲ੍ਹਾ ਤੇ ਮਹਿਣਾ ਪਿੰਡ ਆ, ਤੇ ਜੋਰਾ ਸਿੰਘ ਆਪਣੇ ਪੁੱਤ ਨੂੰ ਲੈ ਕੇ ਪਹੁੰਚਿਆ। ਕਰਿਓ ਅਰਦਾਸ ਬੇਨਤੀ। ਤੁਸੀਂ ਕੀ ਲੱਗਦੇ ਹੋ ਮਾਤਾ ਇਹਨਾਂ ਦੇ?
ਭੂਆ।
ਭੂਆ ਜੀ। ਤੁਸੀਂ ਜੀ?
ਅਸੀਂ।
ਇਹ ਦੋ ਭੂਆ ਨਾਲ ਆਈਆਂ ਆਪਣੇ ਭਤੀਜੇ ਨੂੰ ਲੈ ਕੇ, ਕਿਉਂਕਿ ਭਤੀਜਿਆਂ ਦੇ ਨਾਲ ਹੀ ਪੇਕਿਆਂ ਦੀ ਰੌਣਕ ਆ। ਭਰਾ ਦੇ ਘਰ 'ਚ ਰੌਣਕ ਰਹੂਗੀ, ਭਤੀਜੇ ਸਲਾਮਤ ਰਹਿਣਗੇ ਤਾਂ ਭੂਆ ਨੂੰ ਵੀ ਆਪਣੇ ਪੇਕਿਆਂ ਵੱਲੋਂ ਠੰਡੀ ਹਵਾ ਆਊਗੀ। ਅਰਦਾਸ ਕਰਿਓ ਇਸ ਪਰਿਵਾਰ ਵਾਸਤੇ ਵੀ, ਅਰਦਾਸ ਕਰਿਓ ਸਾਡੇ ਪੰਜਾਬ ਵਾਸਤੇ ਵੀ। ਬਹੁਤ ਨੌਜਵਾਨ ਨੇ ਪੰਜਾਬ ਦੇ ਜਿਹੜੇ ਅੱਜ ਇਦਾਂ ਗਲੇ ਸੜੇ ਘਰਾਂ 'ਚ ਪਏ ਨੇ। ਮਾਂ ਪਿਓ ਉਹਨਾਂ ਤੋਂ ਇੰਨੇ ਤੰਗ ਸੀਗੇ, ਉਹਨਾਂ ਨੇ ਸੋਚਿਆ ਵੀ ਚਲੋ ਹੁਣ ਇਹ ਮੰਜੇ ਤੇ ਪੈ ਗਿਆ, ਚਲੋ ਹੁਣ ਪਿਆ ਰਹਿਣ ਦਿਓ, ਫਿਰ ਇਹਨੂੰ ਪਏ ਨੂੰ ਰੋਟੀ ਦੇਈ ਜਾਂਦੇ ਆ, ਲੱਤਾਂ ਗਲ ਗਈਆਂ। ਤੇ ਫਿਰ ਮਾਂ ਪਿਓ ਇੰਨੇ ਤੰਗ ਹੁੰਦੇ ਆ, ਉਹ ਵੀ ਫਿਰ ਮਦਦ ਲਈ ਅੱਗੇ ਨਹੀਂ ਆਉਂਦੇ। ਪਰ ਅੱਜ ਗੁਰਸੇਵਕ ਇੱਥੇ ਪਹੁੰਚਿਆ, waheguru ਕਿਰਪਾ ਕਰੇ ਪੈਰਾਂ ਤੇ ਹੋਵੇ ਆਪਦੇ, ਹੋਰ ਲੋਕਾਂ ਲਈ ਵੀ ਮਿਸਾਲ ਬਣੇ। ਗੁਰਸੇਵਕ ਸਿੰਘ, ਹੁਣ ਆਪਦੀ ਜ਼ਿੰਦਗੀ ਜਿਹੜੀ ਤੈਨੂੰ ਦੁਬਾਰਾ ਮਿਲਣੀ ਆ, ਸਿਆਣਾ ਬਣ ਕੇ ਲੇਖੇ ਲਾਈ ਪੁੱਤ।
ਹਾਂਜੀ। ਹਾਂ।
ਜੇ ਹੁਣ ਵੀ ਪੁੱਤ ਉਹੀ ਨਰਕ 'ਚ ਜਾਣਾ, ਫਿਰ ਸਾਡਾ ਵੀ ਟਾਈਮ ਖਰਾਬ ਕਰਨਾ, ਆਪਦੇ ਪਿਓ ਨੂੰ ਤਾਂ ਤੂੰ ਜਿਹੜਾ ਕੀਤਾ ਹੀ ਆ।
ਨਹੀਂ ਜਾਣਾ।
ਦੇਖੋ ਜੀ, ਇੱਥੇ ਇਹਨੇ ਪਿੰਜਣੀ 'ਚ ਟੀਕਾ ਲਾਇਆ ਸੀ ਆਹ ਜਗ੍ਹਾ ਤੇ, ਇੱਥੋਂ ਟੀਕਾ ਚੱਲਿਆ, ਨਾਲ ਦੀ ਨਾਲ ਟੀਕਾ ਪੈਰ ਦੀਆਂ ਉਂਗਲਾਂ 'ਚ ਚਲਿਆ ਗਿਆ। ਤੇ ਦੇਖੋ ਉਂਗਲਾਂ ਤੇ ਗੂਠੇ ਸੁੱਕ ਗਏ। ਸਭ ਤੋਂ ਪਹਿਲਾਂ ਗੁਰਸੇਵਕ ਦੱਸਦਾ ਮੇਰੇ ਨਹੁੰ ਝੜ ਕੇ ਡਿੱਗ ਪਏ, ਪਹਿਲਾਂ ਨਹੁੰ ਝੜ ਗਏ ਤੇ ਨਾਲ ਦੀ ਨਾਲ ਪੈਰ ਦੇ ਗੂਠੇ ਤੇ ਉਂਗਲਾਂ ਸੁੱਕ ਗਈਆਂ, ਤੇ ਗੂਠੇ ਤੇ ਉਂਗਲਾਂ ਸੁੱਕਣ ਤੋਂ ਬਾਅਦ ਕਾਲੀਆਂ ਹੋ ਗਈਆਂ ਵੀਹ ਪੱਚੀ ਦਿਨਾਂ 'ਚ ਹੀ। ਆ ਵੀਹ ਦਿਨਾਂ ਦੇ ਵਿੱਚ ਐ ਲੱਗਦਾ ਜਿਵੇਂ ਜਮਾਂ ਮੱਚ ਗਈਆਂ ਹੁੰਦੀਆਂ ਉਂਗਲਾਂ ਤੇ ਅੰਗੂਠੇ ਜਮਾਂ ਸੁੱਕ ਗਏ, ਹੱਡੀਆਂ ਵੀ ਸੁੱਕ ਗਈਆਂ। ਦੇਖੋ ਹੱਡੀਆਂ ਆਹ ਜਿਹੜੀਆਂ ਨਾ, ਆਹ ਉਂਗਲਾਂ ਦੀਆਂ ਹੱਡੀਆਂ ਆਹ ਆਹ ਉਹ ਵੀ ਸੁੱਕ ਗਈਆਂ। ਤੁਸੀਂ ਸੋਚੋ ਵੀ ਇਹ ਕਿੰਨੀ ਖਤਰਨਾਕ ਹੈ ਗੋਲੀ ਜਿਹੜੀ ਆ ਜੀਭ ਥੱਲੇ ਰੱਖਦੇ ਆ, ਤੇ ਆਹ ਜੀਭ ਥੱਲੇ ਰੱਖਣ ਵਾਲੀ ਗੋਲੀ ਨਾਲ ਹੋਇਆ ਸਾਰਾ ਕੁਝ ਆ। ਠੀਕ ਹੈ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।